N T V Punjab Himachal Haryana ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਇਸ ਵੇਲੇ ਅਸੀਂ ਮੌਜੂਦ ਹਾਂ ਸ਼੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਏਅਰਪੋਰਟ ਅੰਮ੍ਰਿਤਸਰ। ਤੁਹਾਨੂੰ ਦੱਸ ਦਈਏ ਕਿ ਲਗਭਗ ਦਸ ਸਾਲ ਬਾਅਦ ਲੁਧਿਆਣੇ ਦਾ ਰਹਿਣ ਵਾਲਾ ਜਸਵੀਰ ਸਿੰਘ ਅੱਜ ਏਅਰਪੋਰਟ ਪਹੁੰਚ ਰਿਹਾ, ਕਿਉਂਕਿ ਉਸ ਨੂੰ ਦੁਬਈ ਦੇ ਵਿੱਚ ਜਿਹੜੀ ਮੌਤ ਦੀ ਸਜ਼ਾ ਹੋਈ ਸੀ, ਤਾਂ ਇਹ ਉਪਰਾਲਾ ਜਿਹੜਾ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਵੱਲੋਂ ਕੀਤਾ ਗਿਆ, ਉਸ ਦੀ ਸਜ਼ਾ ਜਿਹੜੀ ਆ ਮਾਫ ਕਰਵਾ ਕੇ ਅੱਜ ਉਹ ਅੰਮ੍ਰਿਤਸਰ ਪਹੁੰਚ ਰਿਹਾ। ਪਰਿਵਾਰ ਉਹਨਾਂ ਨੂੰ ਲੈਣ ਦੇ ਲਈ ਪਹੁੰਚਿਆ ਹੋਇਆ, ਟਰਸਟ ਦੇ ਮੈਂਬਰ ਪਹੁੰਚੇ ਹੋਏ ਨੇ। ਜਿਸ ਤਰ੍ਹਾਂ ਹੀ ਜਸਵੀਰ ਸਿੰਘ ਏਅਰਪੋਰਟ ਤੇ ਪਹੁੰਚਦੇ ਨੇ, ਏਅਰਪੋਰਟ ਤੋਂ ਬਾਹਰ ਆਉਂਦੇ ਨੇ, ਤੁਹਾਨੂੰ ਉਹਨਾਂ ਦੀਆਂ ਤਸਵੀਰਾਂ ਦਿਖਾਵਾਂਗੇ ਔਰ ਗੱਲਬਾਤ ਕਰਾਵਾਂਗੇ ਪਰਿਵਾਰ ਦੇ ਨਾਲ ਵੀ ਔਰ ਜਸਵੀਰ ਸਿੰਘ ਦੇ ਨਾਲ ਵੀ ਕਿ ਆਖਰ ਉਹਨਾਂ ਦੇ ਨਾਲ ਅਜਿਹਾ ਕੀ ਹੋਇਆ ਕਿ ਦੁਬਈ ਦੇ ਵਿੱਚ ਉਹਨਾਂ ਨੂੰ ਜਿਹੜੀ ਆ ਮੌਤ ਦੀ ਸਜ਼ਾ ਦੇ ਦਿੱਤੀ ਗਈ। ਦਸ ਸਾਲ ਦੇ ਵਿਛੋੜੇ ਤੋਂ ਬਾਅਦ ਜਸਵੀਰ ਸਿੰਘ ਹੁਣ ਏਅਰਪੋਰਟ ਤੇ ਪਹੁੰਚ ਚੁੱਕੇ ਨੇ, ਪਰਿਵਾਰ ਨੂੰ ਮਿਲ ਚੁੱਕੇ ਨੇ। ਗਮਗੀਨ ਜਿਹਾ ਮਾਹੌਲ ਆ, ਕਿਉਂਕਿ ਦਸ ਸਾਲ ਵਿਛੜੇ ਹੋਏ ਨੇ ਪਰਿਵਾਰ ਤੋਂ, ਉਤੋਂ ਮੌਤ ਦੀ ਸਜ਼ਾ ਹੋਵੇ। ਅੱਜ ਪਰਿਵਾਰ ਦੇ ਵਿੱਚ ਨੇ, ਗੱਲਬਾਤ ਕਰਦੇ ਆ। ਜਸਵੀਰ ਸਿੰਘ ਜੀ, ਪਹਿਲਾਂ ਤਾਂ ਤੁਸੀਂ ਅੱਜ ਪਹੁੰਚੇ ਹੋ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਆਪਣੀ ਨਵੀਂ ਜ਼ਿੰਦਗੀ ਦੀਆਂ, ਪਰਿਵਾਰ ਦੇ ਵਿੱਚ ਪਹੁੰਚੇ ਹੋ। ਸਭ ਤੋਂ ਜ਼ਿਆਦਾ ਅਸੀਂ ਜਿਹੜਾ ਧੰਨਵਾਦ ਕਰਦੇ ਹਾਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦਾ, ਜਿਨ੍ਹਾਂ ਨੇ ਉਪਰਾਲਾ ਕੀਤਾ, ਤੁਹਾਨੂੰ ਫੇਰ ਪੰਜਾਬ ਦੇ ਵਿੱਚ ਵਾਪਸ ਲੈ ਕੇ ਆਂਦਾ। ਕੀ ਕਹਿਣਾ ਚਾਹੋਗੇ ਔਰ ਤੁਹਾਡੇ ਨਾਲ ਕੀ ਭਾਣਾ ਵਰਤਿਆ?
ਇਹ ਤਾਂ ਜੀ ਬਸ ਐਸ ਪੀ ਓਬਰਾਏ ਸਾਹਿਬ ਦੀ ਤਾਂ ਬਹੁਤ ਸ਼ੁਕਰ ਕਰਦੇ ਹਾਂ, ਜਿਹੜੇ ਜਿਹੜੇ ਸਾਨੂੰ ਇੱਥੇ ਲੈ ਆਏ ਆ। ਸਾਨੂੰ ਨਹੀਂ ਕੋਈ ਨਹੀਂ ਲਿਆ ਸਕਦਾ ਜੀ। ਅਸੀਂ ਤਾਂ ਉਹਦਾ ਹੀ ਸ਼ੁਕਰ ਕਰਦੇ ਹਾਂ। ਕੋਈ ਬਸ ਮੁੰਡੇ ਨੂੰ ਇਹੀ ਕਹਾਂਗੇ, ਕੋਈ ਗਲਤ ਕੰਮ ਨਾ ਕਰਨਾ, ਸਿੱਧੀ ਗੱਲ ਤਾਂ ਮਿਹਨਤ ਕਮਾਈ ਕਰਨ, ਬਸ ਆਪਦੀ ਹੱਕ ਦੀ ਕਰਨ, ਬਸ ਕੋਈ ਗਲਤ ਕੰਮ ਗਲਤ ਰਾਹ ਨਾ ਪੈਣ ਬਸ।
ਅੱਛਾ ਜੀ, ਤੁਹਾਡੇ ਨਾਲ ਹੋਇਆ ਕੀ ਸੀ ਉੱਥੇ, ਕੀ ਕਾਰਨ ਕੀ ਬਣਿਆ?
ਸਾਨੂੰ ਨਹੀਂ ਪਤਾ ਸੀ ਕੀ ਹੋਇਆ ਸੀਗਾ। ਅਸੀਂ ਤਾਂ ਉੱਥੇ ਕੰਮ ਕਰਦੇ ਸੀ, ਗਲਤ ਕੰਮ ਕੀਤਾ ਮੰਨਦੇ ਹਾਂ ਕੀਤਾ ਜੀ, ਪਰ ਅਸੀਂ ਕਤਲ ਨਹੀਂ ਕਿਸੇ ਦਾ ਕੀਤਾ ਸੀਗਾ। ਬਸ ਸਾਨੂੰ ਸੀ I D ਨੇ ਚੱਕਿਆ, ਚੱਕ ਕੇ ਬਸ ਸਾਨੂੰ ਕੁੱਟ ਕੇ ਮਾਰਿਆ। ਸਾਨੂੰ ਕਹਿੰਦਾ ਤੁਸੀਂ ਨਹੀਂ ਮੰਨੋਗੇ ਤੁਹਾਨੂੰ ਦੁਬਾਰਾ ਸੀ I D ਨੂੰ ਚੁਕਾਵਾਂਗੇ, ਤਾਂ ਦੁਬਾਰਾ ਮਾਰਾਂਗੇ।
ਹੁਣ ਤੁਸੀਂ ਪਰਿਵਾਰ 'ਚ ਪਹੁੰਚੇ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ? ਬਹੁਤ ਲੰਬਾ ਸਮਾਂ ਹੋ ਗਿਆ ਸੀ ਪਰਿਵਾਰ ਦੇ ਨਾਲੋਂ ਵਿਛੜੇ।
ਮੈਨੂੰ ਬਹੁਤ ਖੁਸ਼ੀ ਹੋਈ ਆ, ਮੈਂ ਆਪਦੇ ਪਰਿਵਾਰ 'ਚ ਆਇਆ।
ਖੋ ਮੌਤ ਦੀ ਸਜ਼ਾ ਹੋਈ ਸੀ, ਮਨ ਦੇ ਵਿੱਚ ਕੋਈ ਵਿਚਾਰ ਆਉਂਦੇ ਸੀ ਰਾਤਾਂ ਨੂੰ, ਜਿੱਦਾਂ ਨੀਂਦ ਪਰੇਸ਼ਾਨ?
ਨੀਂਦ ਨਹੀਂ ਸੀ ਆਉਂਦੀ। ਇਹ ਡੈਡੀ ਡੈਡੀ ਟੈਨਸ਼ਨ ਨਾਲ ਪਏ ਆ, ਨਹੀਂ ਉਹਨਾਂ ਨੇ ਅੱਜ ਆਉਣਾ ਸੀਗਾ।
ਜਿਹੜੇ ਨੌਜਵਾਨ ਉਹਨਾਂ ਨੂੰ ਕੋਈ ਮੈਸੇਜ ਦਿੰਦੇ ਹੋ, ਕਿਉਂਕਿ ਤੁਹਾਡਾ ਸ਼ੇਰ ਵਰਗਾ ਪੁੱਤ ਅੱਜ ਤੁਹਾਡੇ ਸਾਹਮਣੇ ਆ, ਨੌਜਵਾਨਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਨੌਜਵਾਨਾਂ ਨੂੰ ਇਹੀ ਕਹਿੰਦੇ ਵੀ ਬਾਹਰ ਜਾ ਕੇ ਕੋਈ ਇਹੋ ਜਿਹਾ ਕੰਮ ਨਾ ਕਰੋ, ਕੋਈ ਨਹੀਂ ਸੁਣਦਾ, ਕੋਈ ਨਹੀਂ। ਹੂੰ।
ਅਸੀਂ ਦੱਸ ਦਈਏ ਜਸਵੀਰ ਸਿੰਘ ਲੁਧਿਆਣੇ ਤੋਂ ਨੇ, ਲਗਭਗ ਦਸ ਸਾਲ ਦਾ ਸਮਾਂ ਹੋ ਗਿਆ ਦੁਬਈ ਦੇ ਵਿੱਚ ਸੀ, ਮੌਤ ਦੀ ਸਜ਼ਾ ਹੋ ਚੁੱਕੀ ਸੀ। ਜਿੱਦਾਂ ਕਹਿ ਦਈਏ ਪਰਿਵਾਰ ਨੇ ਆਸ ਲਾ ਲਈ, ਲੇਕਿਨ ਫਿਰ ਵੀ ਭੱਜ ਦੌੜ ਜਿਹੜੀ ਸੀ ਉਹ ਚਾਲੂ ਰੱਖੀ। ਤਾਂ ਇਹਨਾਂ ਦੀ ਬਾਂਹ ਜਿਹੜੀ ਆ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ, ਜਿਸ ਦੇ ਬਾਨੀ ਨੇ ਐਸਪੀ ਓਬਰਾਏ ਸਾਹਿਬ, ਬਾਂਹ ਫੜੀ ਔਰ ਦੇਖਦੇ ਹੋ ਅੱਜ ਨੌਜਵਾਨ ਜਿਹੜਾ ਇਸ ਵੇਲੇ ਅੰਮ੍ਰਿਤਸਰ ਪਹੁੰਚ ਚੁੱਕਿਆ, ਪਰਿਵਾਰ ਦੇ ਨਾਲ ਮਿਲ ਚੁੱਕਿਆ ਹੈ। ਮਾਹੌਲ ਇਸ ਤਰ੍ਹਾਂ ਦਾ ਕਿ ਜ਼ਿਆਦਾ ਗੱਲਬਾਤ ਨਹੀਂ ਕਰ ਸਕਦੇ ਕਿਉਂਕਿ ਰੋਣ ਵਾਲਾ ਮਾਹੌਲ ਬਣਿਆ ਹੋਇਆ। ਦਸ ਸਾਲ ਬਾਅਦ ਇੱਕ ਉੱਥੋਂ ਦੀ ਮੌਤ ਨੂੰ ਜਿਹੜੀ ਆ ਢਾਹ ਲਾ ਕੇ ਦੁਬਾਰਾ ਜ਼ਿੰਦਗੀ ਪ੍ਰਾਪਤ ਕਰਕੇ ਅੰਮ੍ਰਿਤਸਰ ਪਹੁੰਚਿਆ ਹੋਇਆ, ਆਪਣੇ ਘਰ ਜਾਣਗੇ, ਖੁਸ਼ਗਵਾਰ ਰਹਿਣ। ਅਸੀਂ ਦੂਸਰੇ ਜਿਹੜੇ ਪਰਿਵਾਰਕ ਮੈਂਬਰ ਆਏ ਆ ਔਰ ਸੰਸਥਾ ਦੇ ਮੈਂਬਰ ਆਏ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਜਿਸ ਤਰ੍ਹਾਂ ਅਸੀਂ ਪਹਿਲੇ ਤੁਹਾਡੀ ਗੱਲਬਾਤ ਜਸਵੀਰ ਸਿੰਘ ਦੇ ਨਾਲ ਔਰ ਉਹਨਾਂ ਦੇ ਮਾਤਾ ਜੀ ਦੇ ਨਾਲ ਕਰਾਈ ਆ, ਤਾਂ ਹੁਣ ਗੱਲਬਾਤ ਕਰਾਉਂਦੇ ਆ ਜਿਹੜੇ ਟਰਸਟ ਦੇ ਨਾਲ ਜੁੜੇ ਹੋਏ ਨੇ ਮਨਪ੍ਰੀਤ ਸਿੰਘ ਜੀ। ਅੱਜ ਕਿਸ ਤਰ੍ਹਾਂ ਦਾ ਲੱਗ ਰਿਹਾ ਹੈ ਨੌਜਵਾਨ ਨੂੰ ਫਾਂਸੀ ਦੀ ਸਜ਼ਾ ਮਾਫ ਕਰਾ ਕੇ ਤੁਹਾਡੀ ਟਰਸਟ ਦੇ ਵੱਲੋਂ ਇੱਥੇ ਲੈ ਕੇ ਆਂਦਾ ਗਿਆ?
ਤੁਸੀਂ ਸਾਰੇ ਵੇਖ ਸਕਦੇ ਕਿੱਡਾ ਭਾਵੁਕ ਮਾਹੌਲ ਆ। ਮਾਂ ਕਿੰਨੇ ਸਾਲਾਂ ਬਾਅਦ ਪੁੱਤ ਨੂੰ ਮਿਲੀ ਤੇ ਪੁੱਤ ਮਾਂ ਨੂੰ, ਸਾਰਾ ਪਰਿਵਾਰ, ਮਤਲਬ ਹਰ ਇੱਕ ਦੀ ਅੱਖ ਜਿਹੜੀ ਉਹ ਰੋਈ ਆ ਅੱਜ ਵੇਖ ਕੇ। ਤੇ ਓਬਰਾਏ ਸਾਹਿਬ ਦਾ ਧੰਨਵਾਦ ਆ ਜਿਹੜੇ ਮੌਤ ਦੇ ਮੂੰਹ ਕਿੰਨੇ ਲੋਕਾਂ ਨੂੰ ਕੱਢ ਕੇ ਲਿਆਏ ਆ। ਇਹ ਵੀ ਵੀਰ ਸੁਖਵੀਰ ਲੁਧਿਆਣੇ ਦਾ ਇਦਾਂ ਹੀ ਮੌਤ ਦੇ ਚੁੰਗਲ ਚੋਂ ਨਿਕਲ ਕੇ ਆਇਆ, ਜਿਹੜਾ ਅਠਾਰਾਂ 'ਚ ਇਹਨਾਂ ਨੂੰ ਇੱਕ ਕਤਲ ਕੇਸ 'ਚ ਫਸ ਗਏ ਸੀਗੇ ਤੇ ਉਹਦੇ ਵਿੱਚ ਇਹਨਾਂ ਨੂੰ ਪਹਿਲਾਂ ਪੱਚੀ ਪੱਚੀ ਸਾਲ ਦੀ ਕੈਦ ਹੋਈ। ਉਸ ਤੋਂ ਬਾਅਦ ਇਹਨਾਂ ਅਪੀਲ ਕੀਤੀ ਤੇ ਇਹਨਾਂ ਨੂੰ ਜੱਜ ਨੇ ਫਾਂਸੀ ਦੀ ਸਜ਼ਾ ਸੁਣਾਤੀ। ਪਰਿਵਾਰ ਨੂੰ ਉਹ ਸੁਡਾਨ ਦਾ ਕੋਈ ਵਿਅਕਤੀ ਸੀ ਜਿਹਦਾ ਮੁੰਡਾ ਸੀਗਾ, ਜਿਹਦੇ ਨਾਂ ਇਹਨਾਂ ਦਾ ਲੱਗਦਾ ਸੀਗਾ, ਉਹਦਾ ਕੋਈ ਬਲੱਡ ਮਨੀ ਵੀ ਕਿਹਨੂੰ ਦਿੰਦੇ, ਉਹਦਾ ਕੋਈ ਥੋ ਪਤਾ ਨਹੀਂ ਪਤਾ ਲੱਗਦਾ। ਪਰਮਾਤਮਾ ਕਿਰਪਾ ਕੀਤੀ, ਇਹ ਸਾਰਾ ਕੁਝ ਹੋਇਆ ਤੇ ਉਹ ਇੱਕ ਈਦ ਈਦ ਮੌਕੇ ਜਿਹੜੀ ਸਪੈਸ਼ਲ ਉੱਥੇ ਸੁਣਵਾਈ ਹੁੰਦੀ ਆ, ਰਹਿਮ ਦੀ ਅਪੀਲ ਕਰ ਸਕਦੇ ਸ- ਅ, ਦੋਵਾਂ ਈਦਾਂ ਮੌਕੇ, ਉਹਦੇ ਵਿੱਚ ਓਬਰਾਏ ਸਾਹਿਬ ਨੇ ਫਿਰ ਪਰਿਵਾਰ ਨੂੰ ਕਿਹਾ ਆਪਾਂ ਇਹ ਹੱਲਾ ਮਾਰ ਕੇ ਵੇਖੀਏ, ਤੇ ਉਹ ਪਰਮਾਤਮਾ ਦੀ ਇਹ ਕਿਰਪਾ ਹੋਈ, ਜਦੋਂ ਓਬਰਾਏ ਸਾਹਿਬ ਨੇ ਉਹ ਅਪੀਲ ਕੀਤੀ ਉਹਦੇ ਵਿੱਚ ਇਹਨਾਂ ਨੂੰ ਬਰੀ ਕਰਤਾ। ਤਿੰਨ ਨੌਜਵਾਨ ਸੀਗੇ, ਦੋ ਪਹਿਲਾਂ ਆ ਚੁੱਕੇ ਆ, ਇੱਕ ਵੀਰ ਇਹ ਅੱਜ ਆਇਆ।
ਸੰਧੂ ਸਾਹਿਬ, ਇੱਕ ਮੈਂ ਸਵਾਲ ਹੋਰ ਕਰਨਾ ਚਾਹੂੰਗਾ, ਚਾਹੇ ਅੱਖਾਂ ਨਮ ਨੇ ਲੇਕਿਨ ਅੰਦਰ ਖੁਸ਼ੀ ਆ, ਬੱਚਾ ਉਹਨਾਂ ਨੂੰ ਮਿਲਿਆ। ਸਵੇਰੇ ਤੁਸੀਂ ਇੱਕ ਡੈੱਡ ਬੋਡੀ ਰਿਸੀਵ ਕਰ ਰਹੇ ਸੀ, ਹੁਣ ਇੱਕ ਸ਼ੇਰ ਵਰਗਾ ਪੁੱਤ ਮਾਂ ਨੂੰ ਮਿਲਾ ਰਹੇ ਹੋ, ਕਿਸ ਤਰ੍ਹਾਂ ਦਾ ਲੱਗਦਾ ਹੈ ਮਾਹੌਲ? ਸਵੇਰੇ ਗਮਗੀਨ ਤੇ ਹੁਣ ਖੁਸ਼।
ਇਹ ਸਰਬੱਤ ਦਾ ਭਲਾ ਟਰਸਟ ਜਿਹੜੀ ਆ, ਕੋਈ ਦੀਨ ਧਰਮ ਕੋਈ ਕੁਛ ਨਹੀਂ ਵੇਖਦੇ ਅਸੀਂ, ਹਨਾ। ਅੱਜ ਸਵੇਰੇ ਤਿੰਨ ਵਜੇ ਤੜਕੇ ਆਏ, ਫਲਾਈਟ ਲੇਟ ਹੋ ਗਈ ਤੇ ਡੈੱਡ ਬੋਡੀ ਰਿਸੀਵ ਕੀਤੀ, ਉਹ ਭੇਜੀ ਮੰਡੀ ਗੋਬਿੰਦਗੜ੍ਹ ਤੇ ਅੱਜ ਹੁਣ ਖੁਸ਼ੀ ਆ, ਜਿਹੜਾ ਸਵੇਰ ਵਾਲਾ ਸੀਗਾ ਨੀਂਦਰਾ ਸੀਗਾ ਵੀ ਟਾਈਮ ਨਾਲ ਉੱਠੇ ਹਾਂ, ਉਹ ਸਾਰਾ ਲੱਥ ਗਿਆ। ਵੀਰ ਹੁਣ ਆਇਆ, ਕਿੰਨੀ ਖੁਸ਼ੀ ਵਾਲੀ ਗੱਲ ਆ। ਪ੍ਰਮਾਤਮਾ ਚਲੋ ਸਾਰਿਆਂ ਨੂੰ ਤੰਦਰੁਸਤੀ ਦੇਵੇ, ਸਹੀ ਦਿਸ਼ਾ ਦੇਵੇ ਤੇ ਅਸੀਂ ਸਾਰੇ ਅਸੀਂ ਫਿਰ ਹਰ ਸਮੇਂ ਸਮਾਜ ਲਈ ਇਹ ਕੰਮ ਓਬਰਾਏ ਸਾਹਿਬ ਦੀ ਅਗਵਾਈ ਹੇਠ ਸਾਰੀ ਟੀਮ ਜਿਹੜੀ ਉਹ ਕੰਮ ਕਰਨ ਲਈ ਚੌਵੀ ਘੰਟੇ ਤਿਆਰ ਆ ਜੀ।
ਓਬਰਾਏ ਸਾਹਿਬ ਪਹਿਲਾਂ ਵੀ ਬਹੁਤ ਸਾਰੇ ਅਜਿਹੇ ਨੇਕੀ ਦੇ ਕੰਮ ਕਰ ਚੁੱਕੇ ਨੇ ਜਿਹੜੇ ਇੰਪੋਸੀਬਲ ਸੀ, ਉਹਨਾਂ ਨੂੰ ਪੋਸੀਬਲ ਕਰਕੇ ਦਿਖਾਇਆ ਵਾ। ਕੀ ਕੁਝ ਨੌਜਵਾਨਾਂ ਨੂੰ ਜਾਂ ਉਹ ਸੰਸਥਾਵਾਂ ਜਿਹੜੀਆਂ ਦੁੱਖ ਦੇ ਵੇਲੇ ਪਿੱਛੇ ਹੋ ਜਾਂਦੀਆਂ, ਕੋਈ ਮੈਸੇਜ ਦੇਣਾ ਚਾਹੋਗੇ?
ਸਾਰਿਆਂ ਨੂੰ ਇੱਕ ਦੂਜੇ ਦੀ ਔਖੀ ਘੜੀ ਵੇਲੇ ਨਹੀਂ ਜੇ ਆਪਾਂ ਕਿਸੇ ਦੇ ਕੰਮ ਆਏ ਤੇ ਫਿਰ ਕੀ ਫਾਇਦਾ ਹਨਾ ਜੀ। ਓਬਰਾਏ ਸਾਹਿਬ ਇਹੋ ਆਂਦੇ, ਪੈਸਾ ਤੇ ਕਈਆਂ ਜਾਣਿਆਂ ਕੋਲ ਬਹੁਤ ਆ, ਪਰ ਦਿਲ ਵੀ ਚਾਹੀਦਾ। ਉਹ ਵੇਖੋ ਕਿੰਨੀਆਂ ਵੱਡੀਆਂ ਰਕਮਾਂ ਖਰਚਦੇ, ਆਪਣਾ ਅਠਾਨਵੇਂ ਪਰਸੈਂਟ ਜਿਹੜੀ ਉਹਨਾਂ ਇਨਕਮ ਦਾ ਖਰਚਦੇ, ਆਪਣਾ ਜਿਹੜੀ ਕਮਾਈ ਉਹਨਾਂ ਦੀ। ਤੇ ਇਸ ਕਰਕੇ ਸਾਰਿਆਂ ਨੂੰ ਇਹੋ ਹੀ, ਇੱਕ ਤੇ ਨੌਜਵਾਨ ਉਹ ਬਾਰ-ਬਾਰ ਕਹਿੰਦੇ ਆ ਵੀ ਉੱਥੇ ਜਾਣਾ ਸੰਜਮ ਨਾਲ ਰਹਿਣ, ਉੱਥੇ ਬਹੁਤ ਬਹੁਤ ਤਰ੍ਹਾਂ ਦੇ ਨੇ ਨੁਕਸਾਨ ਹੋ ਜਾਂਦਾ, ਗਲਤੀ ਕਿਸੇ ਦੀ ਹੁੰਦੀ ਫਸ ਕੋਈ ਜਾਂਦਾ। ਦੂਜਾ ਇਹ ਆ ਟਰਸਟ ਦਾ ਅਸੀਂ ਬੜੀ ਵਾਰਾਂ ਅੱਗੇ ਵੀ ਮੀਡੀਆ 'ਚ ਕਹਿ ਚੁੱਕੇ ਆ ਵੀ ਸਾਡੇ ਕੋਲ ਵੈਰੀਫਾਈ ਕਰਾ ਕੇ ਵੀਜ਼ਾ ਜਾਓ ਉੱਥੇ, ਮਤਲਬ ਕੋਈ ਗਲਤ ਹੱਥਾਂ ਤੇ ਏਜੰਟ ਵੀ ਧੋਖੇ ਕਰ ਜਾਂਦੇ ਆ। ਟੂਰਿਸਟ ਵੀਜ਼ੇ ਤੇ ਜਾ ਕੇ ਮੁੜ ਕੇ ਉੱਥੇ ਅਗਲੇ ਪਾਸੇ ਜਦੋਂ ਬੌਂਡ ਭਰ ਦਿੰਦੇ ਫਿਰ ਫਸ ਜਾਂਦਾ ਬੰਦਾ। ਸਾਨੂੰ ਰੋਜ਼ ਸੈਂਕੜੇ ਟੈਲੀਫੋਨ ਆਉਂਦੇ ਆ, ਮਾਵਾਂ ਰੋਂਦੀਆਂ, ਕਈ ਥਾਵਾਂ ਤੇ ਅਸੀਂ ਬੇਵੱਸ ਹੋ ਜਾਂਦੇ ਆ, ਪਰ ਜਿੰਨੀ ਕੋਸ਼ਿਸ਼ ਹੁੰਦੀ ਆ ਅਸੀਂ ਸਾਰਾ ਰਲ ਮਿਲ ਕੇ ਉਹ ਕੰਮ ਕਰਨ ਦੇ ਤਗੜੇ ਹੋ ਕੇ।
ਪਿੱਛੇ ਜਿਹੇ ਇੱਕ ਧੀ ਦੀ ਫੋਟੋ ਵੀਡੀਓ ਵੀ ਵਾਇਰਲ ਹੋਈ ਸੀ ਜਿਹਦੇ ਵਿੱਚ ਦੁਹਾਈਆਂ ਪਾ ਰਹੀ ਸੀ ਕਿ ਮੈਂ ਇੱਥੇ ਫਸ ਚੁੱਕੀ ਹਾਂ, ਕੁਛ ਉਸ ਪਾਸੇ ਧਿਆਨ ਦਿੱਤਾ ਗਿਆ, ਕੋਈ ਕੰਟੈਕਟ ਹੋਇਆ?
ਹਾਂਜੀ ਹਾਂਜੀ, ਲਗਾਤਾਰ ਅੱਗੇ ਬਹੁਤ ਲੜਕੀਆਂ ਛੁਡਾ ਕੇ ਲਿਆਂਦੀਆਂ, ਹੁਣ ਵੀ ਹੈਗੀਆਂ। ਉਹ ਅਸੀਂ ਕੇਂਦਰ ਸਰਕਾਰ ਤੋਂ ਪਰਮਿਸ਼ਨ ਮੰਗੀ ਆ ਉਹਦੇ ਬਾਰੇ ਵੀ ਸਾਨੂੰ ਇਜਾਜ਼ਤ ਦਿੱਤੀ ਜਾਵੇ। ਕੁਝ ਐਮਬੈਸੀ 'ਚ ਸੇਫ ਬੈਠੀਆਂ, ਕੁਝ ਇੱਦਾਂ ਹੈ। ਉਹ ਸਾਰਾ ਕੁਝ ਲੜਕੀਆਂ ਲਈ ਤੇ ਖਾਸ ਕਰਕੇ ਬਹੁਤ ਸੋਚ ਸਮਝ ਕੇ ਜਾਣਾ ਚਾਹੀਦਾ। ਯਤਨਸ਼ੀਲ ਆ, ਲਿਆਂਦੀਆਂ ਬਹੁਤ, ਬਾਕੀ ਲਿਆਉਣ ਲਈ ਵੀ ਲਗਾਤਾਰ ਜਿਹੜੇ ਯਤਨ ਕਰ ਰਹੇ ਆ।
ਹੁਣ ਤੁਸੀਂ ਪਰਿਵਾਰ ਦੇ ਨਾਲ ਨੌਜਵਾਨ ਨੂੰ ਤਾਂ ਮਿਲਾ ਦਿੱਤਾ, ਦਸ ਸਾਲ ਤੋਂ ਰਹਿ ਕੇ ਆਇਆ, ਕਮਾਈ ਦਾ ਸਾਧਨ ਤਾਂ ਕੋਈ ਨਹੀਂ ਸੀਗਾ, ਅਗਰ ਅੱਗੇ ਕੋਈ ਫਾਈਨੈਂਸ਼ੀਅਲੀ ਪ੍ਰੋਬਲਮ ਆਉਂਦੀ ਹੈ ਤਾਂ ਕੀ ਟਰਸਟ ਇਹਨਾਂ ਦੇ ਨਾਲ ਆ?
ਅਸੀਂ ਟਰਸਟ ਜਿਵੇਂ ਡੈੱਡ ਬੋਡੀ ਵੀ ਲੈ ਕੇ ਆਉਂਦੇ, ਅਸੀਂ ਪਰਿਵਾਰ ਦੀ ਪੈਨਸ਼ਨ ਲਾਉਂਦੇ ਆ, ਜੇ ਉਹਦੀ ਵਿਡੋ ਆ ਜਾਂ ਉਹਦੀ ਮਾਂ ਬਜ਼ੁਰਗ ਆ ਜਾਂ ਬੱਚੇ ਛੋਟੇ ਵਿਆਹੁਣ ਵਾਲੇ ਆ, ਉਹਨਾਂ 'ਚ ਮਦਦ ਕਰਦੇ ਆ। ਇਦਾਂ ਹੀ ਅਸੀਂ ਮਤਲਬ ਇੱਥੇ ਰੁਜ਼ਗਾਰ ਦਾ ਜਿਹੜਾ ਜ਼ਰੂਰ ਇਹਦਾ ਹੀਲਾ ਕਰਕੇ ਦੇਵਾਂਗੇ। ਸਾਡੀ ਟੀਮ ਜਾਊਗੀ ਬਕਾਇਦਾ, ਜਿਹੜਾ ਸਵੇਰੇ ਵਾਪਰਿਆ ਸੀ ਭਾਣਾ, ਉੱਥੇ ਵੀ ਸਾਡੀ ਟੀਮ ਜਾ ਕੇ ਸੰਸਕਾਰ ਕਰਾ ਕੇ ਆਈ ਆ। ਹੁਣ ਇਹ ਵੀਰ ਦਾ ਵੀ ਜਿਹੜਾ ਇੱਥੇ ਭਵਿੱਖ ਬਣਾਉਣ ਲਈ ਟਰਸਟ ਵੱਲੋਂ ਮੇਰੀ ਓਬਰਾਏ ਸਾਹਿਬ ਨਾਲ ਵੀ ਗੱਲ ਹੋਈ ਆ, ਉਹਨਾਂ ਨੇ ਕਿਹਾ ਵੀ ਇਹਦਾ ਸਾਰਾ ਪਤਾ ਕਰਕੇ ਆਪਾਂ ਇਹਨੂੰ ਜ਼ਰੂਰ ਇੱਥੇ ਰੁਜ਼ਗਾਰ ਦੇਵਾਂਗੇ, ਜਿਹੜਾ ਇਹਨੂੰ ਬਾਹਰ ਜਾਣਾ ਨਾ ਪਵੇ। ਇਹ ਤਿੰਨਾਂ ਭੈਣਾਂ ਦਾ ਇਕੱਲਾ ਭਰਾ ਆ, ਮਾਂ ਦਾ ਵੇਖੋ ਕਿੰਨਾ ਤੁਸੀਂ ਵੇਖਣ ਦੇ, ਪਿਤਾ ਜੀ ਬਿਮਾਰ ਨੇ ਥੋੜੇ, ਆ ਨਹੀਂ ਸਕੇ, ਤੇ ਸਾਰਾ ਕੁਝ ਜ਼ਰੂਰ ਟਰਸਟ ਸੋਚੇਗੀ।
ਇੱਕ ਨਾ ਲਾਸਟ ਬਸ ਸਿਰਫ ਆਪਣੀ ਟਰਸਟ ਦਾ ਕੋਈ ਮੈਸੇਜ ਔਰ ਕੰਟੈਕਟ ਇਸ ਤਰੀਕੇ ਨਾਲ ਦੇ ਦਿਓ ਤਾਂ ਜੋ ਸਾਡੀ ਵੀਡੀਓ ਜਿੱਥੇ ਜਿੱਥੇ ਵੀ ਲੋਕਾਂ ਕੋਲ ਪਹੁੰਚੇ ਤਾਂ ਤੁਹਾਡੇ ਨਾਲ ਕਿਸੇ ਕੰਟੈਕਟ ਹੋ ਸਕੇ, ਹੋ ਸਕਦਾ ਕਿਸੇ ਹੋਰ ਦਾ ਵੀ ਭਲਾ ਹੋ ਜੇ।
ਬਿਲਕੁਲ, ਓਬਰਾਏ ਸਾਹਿਬ ਦਾ ਤੁਸੀਂ ਸਾਰੇ ਜਾਣਦੇ, ਹਰ ਜ਼ਿਲ੍ਹੇ 'ਚ ਮਤਲਬ ਸਾਡਾ ਹੈਗਾ ਦਫ਼ਤਰ ਆ, ਮੈਂਬਰ ਨੇ ਵਲੰਟੀਅਰ ਤੌਰ ਤੇ ਸੈਂਕੜੇ ਲੋਕ ਉਹਨਾਂ ਨਾਲ ਜੁੜੇ ਆ। ਕਿ ਇਹ ਵਾਹਿਦ ਟਰਸਟ ਹੈ ਜਿਹਦੀ ਕੋਈ ਰਸੀਦ ਬੁੱਕ ਹੀ ਨਹੀਂ ਹੈਗੀ, ਦੇਣਾ ਹੀ ਆ, ਲੈਣਾ ਕਿਸੇ ਕੋਲੋਂ ਕੁਝ ਨਹੀਂ, ਇੱਕ ਪੰਜੀ ਵੀ ਨਹੀਂ ਲੈਂਦੇ, ਟਰਸਟ ਨਹੀਂ ਲੈਂਦੀ। ਤੇ ਜਿੱਥੇ ਮਰਜ਼ੀ ਆਨਲਾਈਨ ਨੰਬਰ ਕੱਢ ਲਓ, ਸਾਡੇ ਸਾਰਿਆਂ ਦੇ ਨੰਬਰ ਆਨਲਾਈਨ ਹੈਗੇ ਨੇ। ਓਬਰਾਏ ਸਾਹਿਬ ਆਪ ਫੋਨ ਚੁੱਕਦੇ ਨੇ, ਜਦੋਂ ਮਰਜ਼ੀ ਚੌਵੀ ਘੰਟੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਲੋੜ ਵੇਲੇ।
ਅਸੀਂ ਤੁਹਾਨੂੰ ਦੱਸ ਦਈਏ ਕਿ ਜਸਵੀਰ ਸਿੰਘ, ਜਿਸ ਦੀ ਫਾਂਸੀ ਦੀ ਸਜ਼ਾ ਮਾਫ ਹੋ ਚੁੱਕੀ ਆ, ਅੰਮ੍ਰਿਤਸਰ ਪਹੁੰਚ ਚੁੱਕੇ ਨੇ। ਤਾਂ ਇੱਕ ਵਾਰੀ ਤਸਵੀਰਾਂ ਦੇਖ ਲਓ, ਪੂਰਾ ਪਰਿਵਾਰ ਔਰ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਮੈਂਬਰ ਵੀ ਨਾਲ ਨੇ। ਮਾਹੌਲ ਗਮ ਗਮਗੀਨ ਵੀ ਹੈ ਤੇ ਖੁਸ਼ੀ ਦਾ ਵੀ ਹੈ, ਕਿਉਂਕਿ ਦਸ ਸਾਲ ਬਾਅਦ ਇੱਕ ਨੌਜਵਾਨ ਆਪਣੇ ਪਰਿਵਾਰ ਨੂੰ ਮਿਲ ਰਿਹਾ। ਤਾਂ ਹੁਣ ਅੱਗੇ ਜਿਹੜੀ ਟਰਸਟ ਆ, ਨੌਜਵਾਨ ਦੇ ਰੁਜ਼ਗਾਰ ਦਾ ਜਿਹੜਾ ਉਹ ਪ੍ਰਬੰਧ ਵੀ ਕਰੇਗੀ। ਤਾਂ ਇਸੇ ਹੀ ਤਰ੍ਹਾਂ ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਬਾਹਰ ਜਾਣ ਵਾਲੇ ਨੌਜਵਾਨਾਂ ਨੂੰ ਕਿ ਉੱਥੇ ਜਾ ਕੇ ਕੋਈ ਵੀ ਅਜਿਹਾ ਕੰਮ ਨਾ ਕਰੋ ਜਿਸ ਦੇ ਨਾਲ ਤੁਸੀਂ ਹੀ ਨਹੀਂ ਬਲਕਿ ਪੰਜਾਬ ਜਾਂ ਇੰਡੀਆ ਦੇ ਕਿਸੇ ਵੀ ਸ਼ਹਿਰ ਦੇ ਵਿੱਚ ਬੈਠਾ ਤੁਹਾਡਾ ਪਰਿਵਾਰ ਜਿਹੜਾ ਉਹ ਦੁੱਖ ਦੀ ਘੜੀ ਦੇ ਵਿੱਚ ਜਿਹੜਾ ਆਪਣੇ ਅਥਰੂ ਵਹਾਵੇ। ਕੋਈ ਅਜਿਹਾ ਕੰਮ ਨਾ ਕਰੋ ਜਿਸ ਦੇ ਨਾਲ ਤੁਹਾਡੇ ਪਰਿਵਾਰ ਨੂੰ ਤੁਹਾਡੀ ਚਿੰਤਾ ਵੱਧ ਜਾਵੇ। ਉੱਥੇ ਜਾ ਕੇ ਹਮੇਸ਼ਾ ਇਹ ਧਿਆਨ ਰੱਖੋ ਕਿ ਤੁਸੀਂ ਇੱਕ ਬਾਹਰ ਗਏ ਹੋ, ਪਰਿਵਾਰ ਪਾਲਣ ਲਈ ਗਏ ਹੋ, ਤਾਂ ਤੁਸੀਂ ਜਿਹੜਾ ਕੰਮ ਇੱਥੋਂ ਸੁਪਨੇ ਦੇ ਕੇ ਗਏ ਹੋ, ਉਹਨਾਂ ਸੁਪਨਿਆਂ ਵਾਲੇ ਪਾਸੇ ਹੀ ਧਿਆਨ ਰੱਖੋ। ਅਸੀਂ ਆਸ ਕਰਦੇ ਹਾਂ ਕਿ ਜਸਵੀਰ ਸਿੰਘ ਵਰਗੇ ਹੋਰ ਵੀ ਬਹੁਤ ਸਾਰੇ ਨੌਜਵਾਨ ਇਹਨਾਂ ਤੋਂ ਸਿੱਖਿਆ ਲੈਣਗੇ। ਦੇਖਦੇ ਰਹੋ N T V Punjab Himachal Haryana. Cameraman Sanju ਦੇ ਨਾਲ ਕਸ਼ਮੀਰ ਸਿੰਘ ਗਿੱਲ।